ਸਿਰਾਜੀ ਕੀ ਮਾਮਲਾ ਜੀ ਅੱਜ ਤੁਸੀਂ ਆਏ ਹੋ ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਇਹ ਆਪਾਂ ਖੜੇ ਆ ਜੀ ਆਪਾਂ ਜਿਹੜਾ ਨਰੈਣ ਕੰਟੀਨੈਂਟਲ ਹੋਟਲ ਹੈ ਜੀ ਪਟਿਆਲੇ ਦੇ ਬਿਲਕੁਲ ਸੈਂਟਰ ਦੇ ਵਿੱਚ ਆ ਇਹ ਇਹਦੇ ਨਾਲ ਪਬਲਿਕ ਪਾਰਕ ਹੈ ਜੀ ਇਹ ਤੁਸੀਂ ਦੇਖੋਗੇ ਸਾਰਾ ਪਬਲਿਕ ਪਾਰਕ ਹੈ ਜੀ ਇਹਦੇ ਦੇ ਬਾਉਂਡਰੀ ਵਾਲ ਹੋ ਰਹੀ ਹੈ ਜੀ ਆ ਸਾਰੀ ਬਾਉਂਡਰੀ ਵਾਲ ਤੇ ਤੁਸੀਂ ਨਿਗਾ ਮਾਰੋ ਇਹ ਸਾਰੀ ਬਾਉਂਡਰੀ ਵਾਲ ਕਰ ਰਿਹਾ ਉਹ ਮਿਸਤਰੀ ਜੀ ਇੱਧਰ ਆਓ ਇਹ ਮਿਸਤਰੀ ਜੀ ਹੈ ਜੀ ਜਿਹੜੇ ਕਰ ਰਹੇ ਹੈਗੇ ਆ ਇਹਨਾਂ ਨੂੰ ਦੇਖੋ ਇਹ ਕਹਿੰਦੇ ਸਾਡੀ ਸਾਰੀ ਗੱਲ ਹੋ ਗਈ ਕਾਰਪੋਰੇਸ਼ਨ ਚ ਕਿਹਦੇ ਨਾਲ ਹੋਈ ਹੈ ਜੀ ਹਾਂ ਕਾਰਪੋਰੇਸ਼ਨ ਨਾਲ ਹੋਇਆ ਇੱਥੇ ਸਰ ਅਬ ਹਮ ਨਾਮ ਨਹੀਂ ਜਾਣਦੇ ਕਾਰਪੋਰੇਸ਼ਨ ਵਾਲੇ ਸਰਾਇਤ ਕਾਰਪੋਰੇਸ਼ਨ ਵਾਲੇ ਸਰ ਕਹਿੰਦੇ ਇੱਥੇ ਬਣਾ ਲਓ ਦੇਖੋ ਇਹ ਦੇਖੋ ਗੱਲ ਐ ਜੀ ਇਹ ਜਿਹੜੀ ਜਗ੍ਹਾ ਹੈ ਇਹ ਪਬਲਿਕ ਪਾਰਕ ਹੈ ਇਹ ਬੱਚਿਆਂ ਨੇ ਖੇਡਣ ਨੂੰ ਜਗ੍ਹਾ ਬਣਾਈ ਸੀ ਬੰਦਿਆਂ ਦੇ ਬੈਠਣ ਨੂੰ ਬਣਾਈ ਸੀ ਇਹ ਬਾਉਂਡਰੀ ਬਾਲ ਕਰਕੇ ਜੇ ਆਪਾਂ ਦੇਖੀਏ ਨਰੈਣ ਕੰਟੀਨੈਂਟਲ ਵਾਲੇ ਪਹਿਲਾਂ ਦੇਖੋ ਉਧਰ ਆਪਣਾ ਵਿੱਚੇ ਜਨਰੇਟਰ ਰੱਖ ਰੱਖਿਆ ਜੀ ਹਾਂਜੀ ਵਿੱਚ ਇਹਨੇ ਗੈਸ ਸਿਲੰਡਰ ਵਾਲਾ ਰੱਖ ਰੱਖਿਆ ਹੈਗਾ ਉਰੇ ਠੀਕ ਹੈ ਨਾ ਦੇਖੋ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਹੈ ਇਹ ਕਾਰਪੋਰੇਸ਼ਨ ਜ਼ਿੰਮੇਵਾਰ ਹੋਊਗੀ ਇੰਪਰੂਵਮੈਂਟ ਟਰਸ ਜ਼ਿੰਮੇਵਾਰ ਹੋਊਗਾ ਜੇ ਕਿਤੇ ਵੀ ਇਸ ਥ ਤਾਂ ਤੁਹਾਨੂੰ ਮੈਂ ਦੱਸਦਾ ਨਾ ਵੀ ਇਹ ਆ ਮੈਂ ਨਹੀਂ ਇਹ ਕਬਜ਼ਾ ਕਰਨ ਵਾਲੀ ਨਹੀਂ ਠੀਕ ਹੈ ਇਹ ਮੈਂ ਸੁਪਰੀਮ ਕੋਰਟ ਤੱਕ ਲੈ ਕੇ ਜਾਊਗਾ ਇਹਨਾਂ ਨੂੰ ਠੀਕ ਹੈ ਜੀ ਅਗਲਾ ਅਗਲਾ ਤਾਂ ਸ਼ਿਕਾਇਤਾਂ ਕਰ ਦਿੱਤੀਆਂ ਗਈਆਂ ਤੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਅਸੀਂ ਪਾਰਕ ਬਣਾਉਣ ਵਾਸਤੇ ਜਗ੍ਹਾ ਉਹਨਾਂ ਦਿੱਤੀ ਹੈ ਕਿ ਸਫਾਈ ਕਰਨਨ ਕੀ ਲੱਗਦਾ ਸਫਾਈ ਚਾਰ ਦਿਵਾਰੀ ਕਿਤੇ ਬਿਨਾਂ ਨਹੀਂ ਹੋ ਸਕਦੀ ਨਹੀਂ ਚਾਰ ਦਿਵਾਰੀ ਤਾਂ ਠੀਕ ਹੈ ਜੀ ਚਾਰ ਦਿਵਾਰੀ ਪਹਿਲੀ ਗੱਲ ਤੁਸੀਂ ਸਫਾਈ ਕਰਨ ਵਾਸਤੇ ਕਿਸੇ ਉਸ ਬੰਦੇ ਨੂੰ ਜਗ੍ਹਾ ਦਿਓ ਨਾ ਕੋਈ ਏਜੰਸੀ ਨੂੰ ਦਿਓ ਤੁਸੀਂ ਓਪਨ ਮਾਰਕੀਟ 'ਚ ਗੱਲ ਕਰੋ ਠੀਕ ਹੈ ਓਪਨ ਮਾਰਕੀਟ ਜਾ ਕੇ ਇੱਕ ਐਡ ਕੱਢੋ ਵੀ ਕੋਈ ਇਸ ਪਾਰਕ ਨੂੰ ਜਿਹੜਾ ਪਬਲ ਸਾਫ ਸਪਾਈ ਕਰਨ ਨੂੰ ਆਪਣਾ ਠੇਕਾ ਲੈਂਦਾ ਠੀਕ ਹੈ ਮੈਂ ਲੈਣਾ ਜੀ 50 ਹੋਰ ਆਰਗੇਨਾਈਜੇਸ਼ਨਸ ਆ ਐਨ ਜੀਓਸ ਆ ਜਿਹੜੇ ਉਰੇ ਆ ਕੇ ਬਹੁਤ ਵਧੀਆ ਇਹਨੂੰ ਸਜਾਅ ਵੀ ਦੇਣਗੇ ਬੈਂਚ ਬੈਂਚ ਵੀ ਲਾਉਣਗੇ ਤੇ ਆਲੇ-ਦਾਲੇ ਰੇੜੀ ਆਲੇ ਨਾਲ ਕੰਮ ਵੀ ਚੱਲੇ ਲੋਕ ਬੈਠਣ ਦਰਖਤ ਲਾਈਏ ਛਾਂ ਹੋਵੇ ਨਾਲ ਦੇ ਹੋਟਲ ਵਾਲੇ ਨੂੰ ਤੁਸੀਂ ਕਹਿ ਰਹੇ ਹੋ ਇਸ ਤੋਂ ਚੰਗਾ ਫਿਰ ਐਂ ਕਰੋ ਉਹ ਸਾਹਮਣੇ ਇੱਕ ਚੌਂਕ ਹੈ ਜੀ ਉੱਥੇ ਨਾ ਬਣਾ ਲੀਏ ਵਿੱਚ ਇੱਕ ਹੋਰ ਹੋਟਲ ਇੱਥੇ ਉੱਤੋਂ ਦੀ ਕਾ ਸਿੱਧੀ ਪੌੜੀ ਲਾ ਦੇ ਉੱਥੇ ਬੰਦੇ ਬਿਠਾ ਲਿਆ ਕਰੋ ਜੀ ਠੀਕ ਹੈ ਉਹ ਚੌਂਕ ਵੀ ਕੰਮ ਆ ਖਤਮ ਕਰੀਏ ਨਾ ਕੰਮ ਉਹ ਚੌਕ ਵੀ ਦੇ ਦਿਓ ਜੀ ਨਰੈਣ ਵਾਲੇ ਨੂੰ ਇਹ ਤਾਂ ਦੇ ਹੀ ਦਿੱਤਾ ਉਹ ਚੌਕ ਕਿਉਂ ਛੱਡਦਾ ਇਹ ਚੌਕ ਦੇ ਉੱਤੇ ਜਿਹੜਾ ਬੁੱਤ ਹੈ ਬਣਿਆ ਹੋਇਆ ਇਹਦੇ ਆਲ ਵਾਲੇ ਘਟੇਬਲ ਲਾ ਲੈਨੇ ਠੀਕ ਹੈ ਨਾ ਜੀ ਉੱਥੇ ਵੀ ਦੇ ਦਿਓ ਉੱਤੋਂ ਸਿੱਧੀ ਬੋਡੀਟਾਰਡ ਲਿਆ ਕਰੂਗਾ ਠੀਕ ਹੈ ਤਾਂ ਇਹ ਜਿਹੜੀਆਂ ਗੱਲਾਂ ਨੇ ਜੀ ਦੇਖੋ ਅਖਬਾਰ 'ਚ ਵੀ ਆ ਗਿਆ ਇਹ ਲੋਕ ਟਿਕੇ ਨਹੀਂ ਪਰ ਮੇਰੀ ਇਹ ਵਾਰਨਿੰਗ ਹੈ ਜੇ ਇਹ ਲੀਗਲ ਹੈ ਤਾਂ ਸਾਨੂੰ ਡਾਕੂਮੈਂਟ ਪ੍ਰੋਵਾਈਡ ਕਰੋ ਲੀਗਲ ਤਾਂ ਹੋਊਗਾ ਜੇ ਤੁਸੀਂ ਐਡ ਕੱਢ ਕੇ ਜੇ ਕੋਈ ਸੇ ਹੋਰ ਬੰਦੇ ਨੇ ਇਹਦਾ ਟੈਂਡਰ ਨਹੀਂ ਕੀਤਾ ਜਾਂ ਸਫਾਈ ਦਾ ਠੇਕਾ ਨਹੀਂ ਲੈਂਦਾ ਜਾਂ ਜ਼ਿੰਮੇਵਾਰੀ ਨਹੀਂ ਲੈਂਦਾ ਉਸ ਤੋਂ ਬਾਅਦ ਤੁਸੀਂ ਨਰਲਾ ਨਹੀਂ ਦੇ ਸਕਦੇ ਬਸ ਮਿੱਲੀ ਭੂਗਤ ਲੱਗਦੀ ਹੈ ਕਿਤਨਾ ਕਿਤੇ ਕਾਰਪੋਰੇਸ਼ਨ ਦੀ ਤੇ ਇੰਪਰੂਵਮੈਂਟ ਟਰਸ ਦੀ ਕਿ ਇਸੇ ਤਰੀਕੇ ਨਾਲ ਮੰਨ ਰਿਹਾ ਜੀ ਦੇਖੋ ਇਹ ਕਿ ਮੇਅਰ ਸਾਹਿਬ ਹੈ ਉਹ ਕਹਿੰਦੇ ਮੈਂ ਸਭ ਤੋਂ ਸ਼ਰੀਫਾਂ ਸਕੂਟਰ ਤੇ ਫਿਰਦਾ ਉਹ ਇੱਥੇ ਦਾ ਲਿਆ ਸਕੂਟਰ ਯਾਰ ਤੈਨੂੰ ਸਕੂਟਰ ਤੇ ਉਰੇ ਦਿਖਦਾ ਨਹੀਂ ਆਂਦਾ ਠੀਕ ਹੈ ਉਰੇ ਕੀ ਹੋ ਰਿਹਾ ਹੈ ਮੇਅਰ ਸਾਹਿਬ ਨੂੰ ਵੀ ਚਾਹੀਦਾ ਇੱਥੇ ਆ ਕੇ ਦੇਖਣ ਐਮਐਲਏ ਨੂੰ ਪਟਿਆਲੇ ਦੇ ਇੰਪਰੂਵਮੈਂਟ ਟਰਸ ਨੇ ਮੇਕ ਜਾਂਦੇ ਜੀ ਦੇਖੋ ਮੈਂ ਇੱਕ ਗੱਲ ਜਾਣਦਾ ਮੈਂ ਵੀ ਇਹਨੂੰ ਮੈਂ ਆਰ ਜਾਂ ਪਾਰ ਕਰਕੇ ਛੱਡੂਗਾ ਆਰ ਜਾਂ ਪਾਰ ਠੀਕ ਹੈ ਤੇ ਇਹ ਤੁਸੀਂ ਦੇਖੋ ਜਿਹੜੀ ਇਟ ਲਾ ਰਹੇ ਕੁਆਲਿਟੀ ਲਾ ਰਹੇ ਹੈ ਇਟਾਂ ਦੀ ਇਹ ਜਿਹੜੀ ਗੱਲ ਕਰ ਰਹੇ ਹੈ ਹੈ ਜੀ ਕਿ ਰਸਤਾ ਛੱਡਿਆ ਉਹਦਾ ਵੀ ਰਸਤਾ ਛੱਡਣਾ ਜਿਹੜਾ ਵੀ ਬੈਠੇ ਵੇਖੋ ਗੱਲ ਜੇ ਪਬਲਿਕ ਪਾਰਕ ਬਣ ਰਿਹਾ ਤੇ ਪਬਲਿਕ ਅਸੇ ਰਸਤਾ ਨਹੀਂ ਛੱਡਿਆ ਜਾ ਸਕਦਾ ਨਹੀਂ ਰਸਤਾ ਉਹਦਾ ਜਰੂਰ ਛੱਡੋ ਜਾਂ ਨਾ ਛੱਡੋ ਜੀ ਗੱਲ ਪਹਿਲੀ ਗੱਲ ਹੈ ਜੇ ਤੁਸੀਂ ਇਹਨੂੰ ਮੇਨਟੇਨ ਕਰਨ ਵਾਸਤੇ ਦੇਣਾ ਜਾਂ ਪਬਲਿਕ ਉਰੇ ਬੈਠਣੀ ਹੈ ਫਿਰ ਟਰਾਂਸਫਾਰਮਰ ਕਾਦੇ ਵਾਸਤੇ ਰੱਖਿਆ ਤੁਸੀਂ ਗੈਸ ਸਿਲੰਡਰ ਰੱਖ ਰੱਖਿਆ ਬੱਚੇ ਮਾਰਨੇ ਹੋਰੇ ਕਹਿੰਦੇ ਕਾਨੂੰਨ ਇਹ ਗੈਸ ਸਿਲੰਡਰ ਦੇ ਵਿੱਚ ਕੋਈ ਫਟ ਜਾਂਦਾ ਗੈਸ ਸਿਲੰਡਰ ਇਹ ਹੋਟਲ ਦੇ ਗੈਸ ਸਿਲੰਡਰ ਹੈ ਜੀ ਕਮਰਸ਼ੀਅਲ ਜਿਹੜੇ ਉਹ ਪਏ ਆ ਮੇਰੇ ਨਾਲ ਚੱਲ ਕੇ ਦੇਖੋ ਤੇ ਜੇ ਕੋਈ ਉਹਰੇ ਬੱਚਾ ਖੇਡਦਾ ਮਰ ਜਾਂਦਾ ਪਬਲਿਕ ਪਾਰਕ ਦੇ ਵਿੱਚ ਕਿਹੜਾ ਹੋਟਲ ਰੱਖੂਗਾ ਜੀ ਗੈਸ ਸਿਲੰਡਰ ਕੋਈ ਰਿਟਰਨ ਕੰਪਲੀਟ ਵਗੈਰਾ ਦੇਖੋ ਮੈਂ ਇਸ ਵਾਰ ਉਰੇ ਆਇਆ ਬਹੁਤ ਸ਼ਾਂਤੀ ਨਾਲ ਅਸੀਂ ਗੱਲ ਕਰ ਰਹੇ ਹਾਂ ਮੇਰੇ ਨਾਲ ਹੈਗੇ ਜੀ ਸਾਰੇ ਸਾਰਾ ਸ਼ਹਿਰ ਮੇਰੇ ਨਾਲ ਹੈ ਪਰ ਜੇ ਇਹ ਦੋ ਦਿਨਾਂ ਚ ਜਾਂ ਕੱਲ ਤੱਕ ਇਹ ਕੰਮ ਪਹਿਲੀ ਗੱਲ ਮਿਸਤਰੀ ਨਾਲ ਰੁਕੇ ਤਾਂ ਮੈਂ ਤੁਹਾਨੂੰ ਦੱਸਦਾ ਵੀ ਅਸੀਂ ਕਾਰਪੋਰੇਸ਼ਨ ਵੀ ਜਾਵਾਂਗੇ ਮੀਡੀਆ ਵਾਲੇ ਨੂੰ ਨਾਲ ਲੈ ਕੇ ਜਾਵਾਂਗੇ ਅਸੀਂ ਮੇਅਰ ਨੂੰ ਵੀ ਪੁੱਛਾਂਗੇ ਅਸੀਂ ਇੰਪਰੂਵਮੈਂਟ ਟ੍ਰਸ ਵੀ ਜਾਵਾਂਗੇ ਤੇ ਫੇਰ ਨਹੀਂ ਡਿਗਦੇ ਤਾਂ ਮੈਂ ਹਾਈ ਕੋਰਟ ਜਾਵਾਂਗਾ ਠੀਕ ਹੈ ਇਹ ਐਫ ਆਈ ਆਰ ਹੋਣੀ ਚਾਹੀਦੀ ਹੈ ਨਹੀਂ ਜੇ ਇਹ ਇਲੀਗਲ ਹੈ ਜੇ ਇਲੀਗਲ ਹੈ ਤਾਂ ਇਹ ਵੀ ਐਫ ਆਈ ਆਰ ਹੋਵੇ ਜੇ ਲੀਗਲ ਹੈ ਤਾਂ ਸਾਨੂੰ ਡਾਕੂਮੈਂਟ ਦੇਣ ਕੀ ਕੀ ਡਾਕੂਮੈਂਟ ਹੈ ਕਿਸ ਬੇਸ ਤੇ ਦੇ ਰਹੇ ਹੋ ਤੁਸੀਂ ਹੋਟਲ ਦੇ ਮਾਲਕ ਨਾਲ ਕੋਈ ਗੱਲਬਾਤ ਕੀਤੀ ਹੈ ਵੀ ਤੇਰਾ ਵਿੱਚ ਕੀ ਲੈਣ ਦੇਣਾ ਹੈ ਉਹਦੇ ਖਿਲਾਫ ਕੋਈ ਮੈਂ ਮੇਰੀ ਨਾਂ ਦਾ ਹੋਟਲ ਦੇ ਮਾਲਕ ਨਾਲ ਦੁਸ਼ਮਣੀ ਹੈ ਜੀ ਨਾ ਮੈਂ ਜਾਣਦਾ ਹਾਂ ਕੌਣ ਹੈ ਨਾ ਮੈਂ ਉਹਦੇ ਅਗੇਂਸਟ ਨਾ ਮੈਂ ਕੋਈ ਦੋਸਤ ਮੈਂ ਇੱਕ ਨਿਊਟਰਲ ਬੰਦਾ ਹਾਂ ਠੀਕ ਹੈ ਮੇਰੇ ਨਾਲ ਸਮਾਜ ਦੇ ਹੋਰ ਜਿਹੜੇ ਚੰਗੇ ਬੰਦੇ ਆਏ ਆ ਸਾਰੇ ਸਾਰਿਆਂ ਦੀ ਇਹੀ ਪ੍ਰੋਬਲਮ ਹੈ ਵੀ ਦੇਖੋ ਅੱਜ ਆਏ ਹੋਣ ਲੱਗੇ ਸਰਕਾਰ ਦੇ ਵਿੱਚ ਫਿਰ ਦੋ ਚਾਰ ਜਗ੍ਹਾ ਹੋਰ ਲੱਭ ਲੋ ਫੁਹਾਰਾ ਚੌਂਕ ਪਿਆ ਜੀ ਖਾਲੀ ਪਿਆ ਜਗਰੇ ਗਿਆ ਹੋ ਗਿਆ ਭਾਈ ਮੈਂ ਕਹਾ ਫੁਹਾਰਾ ਚੌਂਕ ਵੀ ਖਾਲੀ ਪਿਆ ਜੀ ਐਨ ਆਈ ਐਸ ਹੈਗਾ ਚੌਂਕ ਤਾਂ ਫਿਰ ਦੇਖੀ ਜਾਊਗੀ ਉਹ ਵੀ ਅਲਾਟ ਕਰ ਲੋ ਠੀਕ ਹੈ ਉਹਦੇ ਹੋਟਲ ਆਟਰ ਬਣਾ ਲੀਏ ਹੈਨਾ ਤਾਂ ਇਹ ਹਾਲਾਤਾਂ ਦੇ ਵਿੱਚ ਦੇਖੋ ਜਿਹੜੇ ਆ ਇਹ ਮੈਂ ਜੇ ਤੁਹਾਨੂੰ ਕਹਾਂ ਪੰਜਾਬ ਨੂੰ ਅਸੀਂ ਐ ਨਹੀਂ ਚੱਲਣ ਦੰਦੇ ਠੀਕ ਹੈ ਆ ਤੁਸੀਂ ਇਹ ਪਲੀਜ਼ ਤਾਂ ਜੀ ਇਹ ਕੀ ਮਾਮਲਾ ਹੈ ਕੁਸ਼ਨਾ ਤੋਂ ਇੱਕ ਜਿਹੜੀ ਆਪਣਾ ਜਗਾ ਕਮਰਸ਼ਲ ਜਗਾ ਜਿਹੜੀ ਹੈ ਨਰੈਣ ਹੋਟਲ ਦੇ ਨਾਲ ਇਹ ਵਿਵਾਦਾਂ ਚ ਹੈ ਕੀ ਮਸਲਾ ਕੀ ਹੈ ਜੀ ਇਹ ਇਹ ਵੈਸੇ ਤਾਂ ਮੈਂ ਪ੍ਰੈਸ ਨੂੰ ਪਹਿਲਾਂ ਵੀ ਬਹੁਤ ਵਾਰੀ ਦੱਸ ਚੁੱਕਿਆ ਹਾਂ ਤੁਹਾਨੂੰ ਵੀ ਦੱਸ ਦੇਣਾ ਕਿ ਕਿ ਨਾ ਤਾਂ ਉਹ ਕਮਰਸ਼ਲ ਹੈ ਉਹ ਤਾਂ ਗ੍ਰੀਨ ਬੈਲਟ ਹੈ ਜਿਹੜੀ ਕਿ ਸਕੀਮ ਦੇ ਵਿੱਚ ਆਮ ਛੱਡੀ ਜਾਂਦੀ ਹੈ ਉਸ ਗ੍ਰੀਨ ਬੈਲਟ ਨੂੰ ਇਹਨਾਂ ਨੇ ਸਾਨੂੰ ਕਿਤੇ ਬੇਨਤੀ ਕੀਤੀ ਹੋਣੀ ਹੈ ਆਪਣੇ ਸਟਾਫ ਨੂੰ ਸਾਡੇ ਨੂੰ ਕਿ ਉਹਦੇ ਬਿਊਟੀਫਿਕੇਸ਼ਨ ਲਈ ਉਹਨਾਂ ਨੂੰ ਸਾਨੂੰ ਦੇ ਦਿਓ ਅਸੀਂ ਇਹਦੇ ਵਿੱਚ ਘਾ ਲਾਵਾਂਗੇ ਹਰਾ ਤੇ ਨਾਲ ਮੈਂ ਇਹ ਕਿਹਾ ਸੀ ਵੀ ਉੱਥੇ 2 ਫੁੱਟ ਦੀ ਦੀਵਾਰ ਬਣਾ ਕੇ ਉੱਥੇ ਜਾਲੀ ਲਗਾ ਦਿਓ ਸਾਈਡਾਂ ਤੇ ਦੋਨਾਂ ਤੇ ਗੋਲ ਘੁੰਮਣ ਵਾਲੇ ਗੇਟ ਲਗਾ ਦਿਓ ਵੀ ਕੋਈ ਵੀ ਆਵੇ ਕੋਈ ਵੀ ਜਾਵੇ ਹਰ ਇੱਕ ਬੰਦਾ ਉੱਥੇ پارک ਚ ਜਾ ਕੇ ਬੈਠ ਸਕਦਾ ਹੋ ਪ੍ਰਧਾਨ ਜਿਹੜੇ ਦੁਆਰ ਹੈ ਉਹ 2 ਫੁੱਟ ਤੋਂ ਉੱਚੀ ਲੱਗੀ ਹੋਈ ਹੈ ਔਰ ਜਿਹੜੇ ਪਹਿਲਾਂ ਗ੍ਰਿਲਾਂ ਲੱਗੀਆਂ ਸੀ ਉਹ ਕਿੱਥੇ ਗਈਆਂ ਜੀ ਪਹਿਲਾਂ ਗ੍ਰਿਲਾਂ ਨਹੀਂ ਸੀ ਉੱਥੇ ਪਹਿਲਾਂ ਲੱਗੀਆਂ ਹੋਈਆਂ ਸੀ ਪਖਰ ਮੈਂ ਦੇਖਿਆ ਨਹੀਂ ਗ੍ਰਿਲਾਂ ਇਸ پارک 'ਚ ਨਹੀਂ ਦੇਖੀਆਂ ਕਦੇ ਜਿਹੜਾ ਗੋਲ ਚੌਂਕ ਉਹ ਵੀ ਦਿੱਤਾ ਸੀ ਇਹਨਾਂ ਨੂੰ ਗੋਲ ਚੌਂਕ ਤਾਂ ਇਹਨਾਂ ਨੇ ਸਫਾਈ ਕਰਤੀ ਐ ਸਫਾਈ ਕਰਕੇ ਉੱਥੇ ਰੰਗ ਵੀ ਕਰਤਾ ਤੇ ਇਧਰ ਇਹ ਦੇਖਦੇ ਆ ਜੇ ਵੀ ਅਗਰ ਉੱਚੀ ਹੈਗੀ ਐ ਮੈਂ ਮੈਕ ਵਿੱਚ ਕਹਿਤਾ ਸਾਰਿਆਂ ਨੂੰ ਅਗਰ 2 ਫੁੱਟ ਤੋਂ ਉੱਚੀ ਦੀਵਾਰ ਚੱਕੀ ਐ ਤਾਂ ਅਸੀਂ ਉਹਨੂੰ ਢਾਕੇ ਉਹਨੂੰ ਨੀਵੀ ਕਰਾਂਗੇ ਦੀਵੀ ਕਰਕੇ ਉਹਨਾਂ ਨੂੰ ਕਾਂਗੇ ਕਿ ਇਹਦੇ ਉੱਤੇ ਗ੍ਰਿੱਲ ਲਾਓ ਗ੍ਰਿੱਲ ਲਾ ਕੇ ਆਮ ਲੋਕਾਂ ਦੇ ਬੈਠਣ ਲਈ ਕਿਉਂਕਿ ਜਨਤਾ ਦੀ ਜਗ੍ਹਾ ਜਨਤਾ ਲਈ ਐ ਨਾ ਕਿ ਕਿਸੇ ਦੀ ਪਰਸਨਲ ਸਾਂਝੀ ਆਖਰੀ ਸਵਾਲ ਹਨ ਮੀਡੀਆ ਸਵਾਲ ਚੱਕ ਰਿਹਾ ਔਰ ਕੁਝ ਸਮਾਜ ਸੇਵਕ ਉੱਥੇ ਆ ਕੇ ਆਪਣਾ ਮਤਲਬ ਵੀਡੀਓ ਬਣਾ ਰਹੇ ਨੇ ਵੀ ਇਹ ਨਜਾਇਜ਼ ਉਹ ਸਾਰੀ ਕੀਤੀ ਜਾ ਰਹੀ ਨਹੀਂ ਜੀ ਨਹੀਂ ਕੋਈ ਨਜਾਇਜ਼ ਸਾਰੀ ਨਹੀਂ ਹੈ ਕੋਈ ਕੁਛ ਨਹੀਂ ਹੈ ਉਹ ਤਾਂ ਸਿਰਫ ਗ੍ਰੀਨ ਬੈਲਟ ਹੈ ਗ੍ਰੀਨ ਬੈਲਟ ਨੂੰ ਉਹਨੂੰ ਡਿਵੈਲਪ ਕਰਨਾ ਤੇ ਚੌਕ ਨੂੰ ਸਾਫ਼ ਕਰਨਾ ਹੈ ਚੌਕ ਦੇ ਆਲੇ-ਦੁਆਲੇ ਜਿੰਨੀ ਵੀ ਬਿਊਟੀਫਿਕੇਸ਼ਨ ਕਰਨੀ ਹੈ ਉਹ ਇਹਨਾਂ ਨੇ ਕਰਨ ਦਾ ਜਿੰਮਾ ਲਿਆ ਹੈ ਇਹ ਕਰਨਗੇ ਅਗਰ ਠੀਕ ਠਾਕ ਨਾਲ ਨਹੀਂ ਕਰਦੇ ਤਾਂ ਅਸੀਂ ਸਾਰਾ ਕੁਝ ਚੱਕ ਕੇ ਇਹਨਾਂ ਦਾ ਆਹ ਕਿ ਪਾਸੇ ਵਰਨਸ ਯਾਪ ਕਰ ਲੋ ਇਹ ਟਰਸਟ ਦੇ ਅੰਡਰ ਹੈ ਪਰ ਵੈਸੇ ਇਹ ਸਕੀਮ ਜਿਹੜੀ ਹੈ ਸਾਰੀ ਟਰਸਟ ਨੇ ਪੀ ਇਹਨੂੰ ਆਪਣੀ ਕਮੇਟੀ ਨੂੰ ਸੌਂਪੀ ਹੋਈ ਹੈ ਹਾਂਜੀ ਇੱਕ ਸਰ ਉੱਥੇ ਜਿਹੜਾ 파ਰਕ ਹੈ 파ਰਕ ਦੇ ਵਿੱਚ ਉਹਨਾਂ ਨੇ ਟ੍ਰਾਂਸਫਰਮ ਵੀ ਲਗਾ ਰੱਖਿਆ ਨਾਲ ਹੀ ਉਹਨਾਂ ਨੇ ਗੈਸ ਅੰਡਰ ਵੀ ਰੱਖੇ ਹੋਏ ਉਹ ਤਾਂ ਮੇਰੇ ਖਾਤੇ ਪਹਿਲਾਂ ਦਾ ਪੁਰਾਣਾ ਬਹੁਤ ਘਟੋੜ 20 30 ਸਾਲ ਦਾ ਰੱਖ ਰੱਖਿਆ ਜਿਸ ਦਿਨ ਦਾ ਹੋਟਲ ਵੜਿਆ ਪਰ ਵੈਸੇ ਮੈਂ ਦੇਖਿਆ ਨਹੀਂ ਉਹ ਜੇ ਉੱਥੇ ਹੈਗਾ ਚਲੋ ਉਹ ਵੀ ਅਸੀਂ ਚੁਕਾਵਾਂਗੇ ਜਾ ਕੇ ਕਿਉਂਕਿ ਬੱਚੇ ਕੱਢਣਗੇ ਤਾਂ ਰਿਸਕ ਹੈ ਜੀ ਨਹੀਂ ਹੋ ਸਕਦੀ ਹੈ ਕਿਸੇ ਗੱਲ ਨਹੀਂ ਚਲੋ ਉਹ ਚੁਕਾਵਾਂਗੇ ਉੱਥੋਂ ਅਗਰ ਸਰਕਾਰੀ ਜਗ੍ਹਾ ਤੇ ਇਸ ਤਰ੍ਹਾਂ ਦਾ ਕਬਜ਼ਾ ਚਕਾਵਾਂਗੇ ਬਿਲਕੁਲ ਹਾਂਜੀ ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਜ਼